ਹੁਣ ਗੱਲ ਕਰਦੇ ਹਾਂ ਕੌਮ ਦੇ ਉਸ ਸੂਰਮੇ ਭਾਈ ਬਲਵੰਤ ਸਿੰਘ ਰਾਜੋਆਣੇ ਬਾਰੇ। ਅੱਜ ਸ੍ਰੀ ਅਕਾਲ ਤਖਤ ਦੇ ਸਾਬਕਾ ਜਥੇਦਾਰ ਆ ਗਿਆਨੀ ਹਰਪ੍ਰੀਤ ਸਿੰਘ ਨੇ ਬੇਸ਼ੱਕ ਵੱਖਰੀ ਪਾਰਟੀ ਬਣਾ ਲਈ। ਅੱਜ ਉਹਨਾਂ ਦਾ ਬਿਆਨ ਆਇਆ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਮਾਮਲੇ ਵਿੱਚ ਕੇਂਦਰ ਦੀ ਸਰਕਾਰ ਸਿੱਖਾਂ ਦੀਆਂ ਭਾਵਨਾਵਾਂ ਨਾਲ ਨਾ ਖੇਡੇ, ਨਾ ਖੇਡਣ ਦੀ ਕੋਸ਼ਿਸ਼ ਕਰੇ। ਇਹ ਗਿਆਨੀ ਹਰਪ੍ਰੀਤ ਸਿੰਘ ਨੇ ਬਿਆਨ ਦਿੱਤਾ। ਕੇਂਦਰ ਸਰਕਾਰ ਨੂੰ ਬੇਸ਼ੱਕ ਤਾੜਨਾ ਕੀਤੀ ਆ, ਪਰ ਇਹ ਤੇ ਤਾੜਨਾ ਨਾ ਕਦੇ ਕਰਦੇ ਰਹਿ ਜਿਓ, ਕਦੇ ਅਗਲਾ ਤੁਹਾਡੇ ਯੋਧੇ ਨੂੰ, ਤੁਹਾਡੇ ਸੂਰਮੇ ਨੂੰ ਫਾਂ+ਸੀ ਦੇ ਦੇਵੇ। ਹੁਣ ਕਈ ਕਹਿੰਦੇ ਆ ਕਿ ਫਾਂ+ਸੀ ਨਹੀਂ ਹੋ ਸਕਦੀ। ਆਪਾਂ ਜੇਕਰ ਕਾਨੂੰਨ ਮੁਤਾਬਕ ਚੱਲੀਏ ਤਾਂ ਫਾਂ+ਸੀ ਨਹੀਂ ਹੋ ਸਕਦੀ। ਜੇਕਰ ਆਪਾਂ ਘੱਟ ਗਿਣਤੀਆਂ ਸਿੱਖਾਂ ਦੇ ਜੇ ਆਪਾਂ ਚੱਲੀਏ ਤਾਂ ਫਾਂ+ਸੀ ਭਾਈ ਹੋਊਗੀ। ਜੇਕਰ ਸਾਨੂੰ ਅਹਿਸਾਸ ਕਰਾਇਆ ਜਾਊਗਾ ਫਾਂ+ਸੀ ਦੇ ਕੇ ਕਿ ਤੁਸੀਂ ਗੁਲਾਮ ਹੋ ਇਸ ਦੇਸ਼ ਦੇ ਵਿੱਚ, ਤੁਸੀਂ ਇਸ ਦੇਸ਼ ਦੇ ਵਿੱਚ ਹਿੱਸਾ ਨਹੀਂ, ਤਾਂ ਫਿਰ ਇਹ ਤੁਹਾਡੇ ਨਾਲ ਸਭ ਕੁਝ ਕਰਨਗੇ। ਜਿਹੜੀਆਂ ਕਿ 50 ਕੰਪਨੀਆਂ ਫੌਜ ਦੀਆਂ, ਆਰਮੀ ਦੀਆਂ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਾਈਆਂ, ਉਹ ਐਵੇਂ ਨਹੀਂ ਆਈ ਆਰਮੀ। ਉਹ ਵੱਡੇ ਸੰਕੇਤ ਖੜੇ ਕਰਦੀ ਆ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂ+ਸੀ ਦੇਣੀ ਆ, ਇਹ ਸੰਕੇਤ ਖੜੇ ਕਰਦੀ ਆ। ਤਿਉਹਾਰ ਤਾਂ ਹਰ ਸਾਲ ਆਉਂਦੇ ਆ, ਕਦੇ 50 ਕੰਪਨੀ ਅੱਜ ਤੱਕ ਕਿਸੇ ਸਰਕਾਰ ਨੇ ਮੰਗਾਈਆਂ ਹੋਣ? ਤਿਉਹਾਰਾਂ ਦੇ ਨਾਲ ਫੌਜ ਦਾ ਕੀ ਸੰਬੰਧ ਆ? ਕਿ ਪੰਜਾਬ ਦੇ ਵਿੱਚ ਪੁਲਿਸ ਹੈ ਨਹੀਂ? ਕਿ ਪੁਲਿਸ ਮੁੱਕ ਚੁੱਕੀ ਆ? ਬੜਾ ਵੱਡਾ ਰਾਜ ਹੈ ਇਹਦੇ ਵਿੱਚ। ਸਾਨੂੰ ਸਮਝਣ ਦੀ ਇੱਥੇ ਕੋਸ਼ਿਸ਼ ਕਰਨੀ ਪਊ, ਸਾਨੂੰ ਆਪਣੇ ਦਿਮਾਗ ਤੋਂ ਕੰਮ ਕਰਨਾ ਪਊਗਾ, ਸਾਨੂੰ ਅਵੇਸਲੇ ਨਹੀਂ ਹੋਣਾ ਪੈਣਾ। ਜੇਕਰ ਅਸੀਂ ਅਵੇਸਲੇ ਹੋਏ, ਜੇਕਰ ਅਸੀਂ ਆਵਾਜ਼ ਬੁਲੰਦ ਨਾ ਕੀਤੀ, ਜੇਕਰ ਸਿੱਖ ਸੁੱਤੇ ਰਹਿ ਗਏ, ਜੇਕਰ ਸਿੱਖ ਨਾ ਜਾਗੇ, ਤਾਂ ਭਾਈ ਉਹਨਾਂ ਨੇ ਤੁਹਾਡਾ ਯੋਧਾ ਮਾਰ ਦੇਣਾਗਾ, ਸ਼ਹੀਦ ਕਰ ਦੇਣਾਗਾ। ਫਿਰ ਤੁਸੀਂ ਬਰਸੀ ਮਨਾਈ ਜਾਇਓ, ਫਿਰ ਤੁਸੀਂ ਨਾਅਰੇ ਲਾਈ ਜਾਇਓ, ਫਿਰ ਜੋ ਤੁਸੀਂ ਮਰਜ਼ੀ ਕਰੀ ਜਾਇਓ, ਉਹ ਤੁਹਾਡਾ ਵੇਲਾ ਹੱਥ ਨਹੀਂ ਆਉਣਾ, ਮੁੜ ਕੇ ਖੁੰਝ ਜਾਣਾਗਾ। ਇੱਥੇ ਲੱਖਾਂ ਨੌਜਵਾਨ ਪਹਿਲਾਂ ਖਪਾ ਦਿੱਤੇ, ਸਿਰਫ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਤੇ ਉਹ ਨਹੀਂ ਵੇਖਿਆ ਕਿ ਜਿਹਨੇ 2-2.5 ਲੱਖ ਨੌਜਵਾਨ ਮਾਰ ਦਿੱਤਾ, ਮੁੰਡਾ ਘਰਾਂ ਦੇ ਚੁੱਕ ਚੁੱਕ ਕੇ, ਉਹਨਾਂ ਕਿੰਨਾਂ ਨੂੰ ਫਾਂ+ਸੀ ਹੋਈ ਆ? ਆ ਸੂਬਾ ਸਰਹੰਦ ਮਰਿਆ ਹੈਗਾ, ਕੀ ਇਹਨੂੰ ਫਾਂ+ਸੀ ਸਜ਼ਾ ਹੋਈ ਇਹਨੂੰ? 1000 ਮੁੰਡਾ ਇਹ ਮਾਰਿਆ ਹੋਵੇ, ਕਰੀਬ 2000 ਪੁਲਿਸ ਵਾਲਾ ਮੁੰਡਾ ਇਹਨਾਂ ਨੇ ਆਪ ਖਪਾਇਆ ਹੋਵੇ, ਲੱਖਾਂ ਮੁੰਡਿਆਂ ਦੇ ਕਾਤਲਾਂ ਨੂੰ ਉਮਰ ਕੈਦ ਆ। ਇੱਕ ਬੰਦਾ ਮਰ ਗਿਆ ਜਾਂ ਨਾਲ ਦੇ ਉਹਦੇ ਮਰ ਗਏ, ਉਹਨਾਂ ਦਾ ਅਫਸੋਸ ਆ ਕਿ ਜਿਹੜੇ ਬੇਗੁਨਾਹ ਮਰ ਗਏ, ਰਾਜੋਆਣਾ ਕਹਿੰਦਾ। ਤੇ ਇੱਕ ਮੁੱਖ ਮੰਤਰੀ ਜਿਹਨੇ ਕਿ 2.5 ਲੱਖ ਮੁੰਡਾ ਮਾਰਤਾ ਤੇ ਉਹਦੀ ਸਜ਼ਾ ਜਿਹੜੀ, ਉਹਨੂੰ ਫਾਂ+ਸੀ ਦੀ ਸਜ਼ਾ, ਉਹ ਵੀ 29 ਸਾਲ ਬਾਅਦ। 29 ਸਾਲ ਹੋ ਗਏ ਚੱਕੀਆਂ ਦੇ ਵਿੱਚ ਪਿਸਦੇ ਨੂੰ। ਛੋਟਾ ਜਿਹਾ ਕਮਰਾ ਹੁੰਦਾ, ਇਕੱਲੇ ਜਾਣੇ ਨੂੰ ਰੱਖਿਆ ਜਾਂਦਾ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ। ਉੱਥੇ ਸਾਰਾ ਜੰਗਲ ਪਾਣੀ, ਉੱਥੇ ਸਾਰਾ ਖਾਣਾ ਪੀਣਾ, ਉੱਥੇ ਸੌਣਾ ਤੇ ਹਰ ਵਕਤ ਉੱਥੇ ਨਿਗਾਹ ਰੱਖਣੀ।
ਕਿ ਬੰਦਾ ਉੱਥੇ ਦੱਸੋ ਇਕੱਲੇ ਜਾਣੇ ਦੇ ਉੱਪਰ 29 ਸਾਲ ਕਹਿ ਦੇਣ ਦੀ ਗੱਲ ਨਹੀਂ। ਤੁਸੀਂ 2 ਦਿਨ ਜਾਂ ਇੱਕ ਦਿਨ ਘਰੇ ਰਹਿ ਕੇ ਦੇਖ ਲਿਓ ਖੁੱਲੇ ਅਸਮਾਨ ਦੇ ਵਿੱਚ, ਤੁਹਾਡੇ ਘਰੇ ਨਹੀਂ ਰਿਹਾ ਜਾਣਾ। ਪਰ ਉਹ ਕੌਮ ਦੇ ਯੋਧੇ ਫੇਰ ਵੀ ਜਿਹੜਾ ਆਪਣੀ ਕੌਮ ਦੇ ਵਾਸਤੇ ਚੜ੍ਹਦੀ ਕਲਾ ਦੇ ਵਿੱਚ ਨੇ, ਡੋਲਣ ਵਾਲੇ ਨਹੀਂ। ਬੇਸ਼ੱਕ ਉਹ ਕਹਿ ਰਹੇ ਆ ਕਿ ਸਾਨੂੰ ਫਾਂਸੀ ਦਾ ਕੋਈ ਡਰ ਨਹੀਂ, ਸਾਨੂੰ ਦਿੱਤੀ ਜਾਵੇ, ਪਰ ਫਰਜ਼ ਸਾਡਾ ਸਿੱਖ ਕੌਮ ਦਾ ਬਣਦਾ ਉਹਨਾਂ ਨੂੰ ਬਚਾਉਣ ਦੇ ਲਈ। ਉਹਨਾਂ ਦੇ ਜਜ਼ਬੇ ਨੂੰ ਸਲਾਮ ਆ, ਉਹਨਾਂ ਦੇ ਜਜ਼ਬੇ ਨੂੰ ਸਲੂਟ ਆ। ਪਰ ਸਾਡਾ ਸਿੱਖ ਕੌਮ ਅੱਜ ਕਿੱਥੇ ਸੁੱਤਾ ਪਿਆ? ਜੇਕਰ ਸਾਡਾ ਸਿੱਖ ਕੌਮ ਇਸ ਤਰ੍ਹਾਂ ਸੁੱਤਾ ਪਿਆ ਰਿਹਾ ਤਾਂ ਆਉਣ ਵਾਲਾ ਵਕਤ ਤਾਂ ਤੁਹਾਡੇ ਆਉਣ ਵਾਲੇ ਨੌਜਵਾਨ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਤੇ ਇਹਨਾਂ ਨੇ ਖਤਮ ਕਰਕੇ ਕਰ ਦੇਣੀਆਂ ਨੇ। ਖਤਮ ਕਰਨ ਤੇ ਲੱਗੇ ਵੀ ਹੋਏ ਆ, ਬੜੇ ਟਾਈਮ ਤੋਂ ਲੱਗੇ ਹੋਏ ਆ। ਅਸੀਂ ਕਹਿੰਦੇ ਆ ਕਿ ਸਿੱਖ ਖਤਮ ਨਹੀਂ ਹੁੰਦੇ। ਕਿ ਅਸੀਂ ਚਾਹੁੰਦੇ ਆ ਕਿ ਸਾਡੀ ਸਿੱਖਾਂ ਦੀ ਗਿਣਤੀ ਉੱਥੇ ਦੇ ਉੱਥੇ ਰਹੇ, ਕਿ ਸਾਡੇ ਸਿੱਖਾਂ ਦੇ ਵਿੱਚ ਵਾਧਾ ਨਾ ਹੋਵੇ, ਕਿ ਇਹ ਸਿੱਖ ਮਾਰੀ ਜਾਣ, ਸਾਡੇ ਨੌਜਵਾਨਾਂ ਅਸੀਂ ਜੰਮੀ ਜਾਈਏ, ਅਸੀਂ ਨੌਜਵਾਨਾਂ ਨੂੰ ਵੱਡੇ ਕਰੀ ਜਾਈਏ, ਉਹਨਾਂ ਨੂੰ ਪਾਲੀਏ, ਉਹਨਾਂ ਨੂੰ ਪਲੋਸੀਏ, ਤਾਂ ਜਦੋਂ ਉਹ ਆਪਣੀ ਸੰਘਰਸ਼ ਦੀ ਗੱਲ ਕਰਨ ਲੱਗਣ, ਤਾਂ ਆਪਣੇ ਜਿਹੜਾ ਕਿ ਉਹ ਹੱਕਾਂ ਦੀ ਗੱਲ ਕਰਨ ਲੱਗਣਾ, ਆਪਣਾ ਜਿਹੜਾ ਕਿ ਉਹ ਇੱਕ ਜਿਹੜਾ ਕਿ ਇਸ ਦੇਸ਼ ਨੂੰ ਬਚਾਉਣ ਦੇ ਵਾਸਤੇ ਜਿਹੜੀਆਂ ਕੁਰਬਾਨੀਆਂ ਕੀਤੀਆਂ ਉਹਦੀ ਗੱਲ ਕਰਨ ਲੱਗਣਾ ਕਿ ਭਾਈ ਸਾਨੂੰ 2 ਨੰਬਰ ਦੇ ਸ਼ਹਿਰੀ ਨਾ ਮੰਨਿਆ ਜਾਵੇ, ਤਾਂ ਤੁਹਾਡੇ ਨੌਜਵਾਨਾਂ ਨੂੰ ਕੋਹ ਕੋਹ ਕੇ ਫਿਰ ਮਾਰਿਆ ਜਾਂਦਾ। ਇੱਕ ਸਿਲਸਿਲਾ ਕਿੰਨਾ ਟਾਈਮ ਚੱਲਦਾ ਰਹੂਗਾ? ਇਸ ਕਰਕੇ ਸਾਨੂੰ ਸੋਚਣ ਦੀ ਜ਼ਰੂਰਤ ਆ, ਸਾਨੂੰ ਬੜਾ ਕੁਝ ਸੋਚਣਾ ਪੈਣਾਗਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੁੱਦੇ ਬੜੇ ਆ, ਪਰ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਬੜੇ ਬੜੇ ਜਿਹੜੇ ਕਿ ਮੁੱਦੇ ਨੇ, ਜਿਹੜੇ ਕੀਮਤੀ ਵਿਚਾਰਾਂ ਨੇ, ਉਹ ਸੁਣਾਵਾਂਗੇ। ਤੇ ਅੱਜ ਪੰਜਾਬ ਦੇ ਹਾਲਾਤਾਂ ਦਾ ਜੇਕਰ ਆਪਾਂ ਨਜ਼ਰ ਮਾਰ ਲਈਏ ਤੇ ਪੰਜਾਬ ਦੇ ਹਾਲਾਤ ਕਿੱਥੇ ਅੱਜ? ਭਾਈ ਅੰਮ੍ਰਿਤਪਾਲ ਸਿੰਘ MP ਜਿੱਤਦਾ ਤੇ ਉਹਨੂੰ ਲੋਕ ਸਭਾ ਦੇ ਵਿੱਚ ਵੜਨ ਨਹੀਂ ਦਿੱਤਾ ਗਿਆ। ਇਹ ਗੁਲਾਮੀ ਦਾ ਅਹਿਸਾਸ ਨਹੀਂ ਤੇ ਹੋਰ ਕੀ ਆ? ਜਿਹੜਾ ਬੰਦਾ ਸੰਵਿਧਾਨ ਦੇ ਤਹਿਤ ਜਿਹੜਾ ਜਿੱਤਦਾ, ਤਹਿਤ ਵੋਟਾਂ ਦੇ ਵਿੱਚ ਖੜਾ ਹੁੰਦਾ, 4 ਲੱਖ ਲੋਕਾਂ ਨੇ ਵੋਟਾਂ ਪਾਈਆਂ ਹੋਣ, 2.5 ਲੱਖ ਤੋਂ ਉੱਪਰ ਵੋਟਾਂ ਦੇ ਨਾਲ ਜਿੱਤਿਆ ਹੋਵੇ, ਤੇ ਉਹਨੂੰ ਤੁਸੀਂ ਅੱਜ ਕਹਿੰਦੇ ਲੋਕ ਸਭਾ ਦੇ ਵਿੱਚ ਬੋਲਣ ਨਹੀਂ ਦਿੱਤਾ ਜਾਂਦਾ। ਡਰ ਲੱਗਦਾ ਅੱਜ ਕਿ ਉਹਨੇ ਪਤਾ ਨਹੀਂ ਕਿ ਉੱਥੇ ਬੋਲ ਕੇ ਕੀ ਬੰਬ ਸਿੱਟ ਦੇਣਾ। ਪਰ ਕਿਉਂ ਅੱਜ ਸਿੱਖਾਂ ਦੇ ਨਾਲ ਵਿਤਕਰਾ ਹੋ ਰਿਹਾ? ਇਹ ਸਿੱਖਾਂ ਦਾ ਇਹ ਇੱਕ ਮੈਂ ਕਹਿੰਦਾ ਕਿ ਗਲਾ ਘੁੱਟਿਆ ਜਾ ਰਿਹਾ, ਸੰਘੀ ਘੁੱਟੀ ਜਾ ਰਹੀ ਆ, ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ। ਕਦੋਂ ਤੱਕ ਤੁਸੀਂ ਇਹ ਚੁੱਪ ਬੈਠੇ ਰਹੋਗੇ? ਬੜੀਆਂ ਜ਼ਰੂਰਤਾਂ ਨੇ, ਬੜੀਆਂ ਸਮਝਣ ਦੀਆਂ ਜਿਹੜੀਆਂ ਇਹ ਗੱਲਾਂ ਨੇ, ਇਹ ਫਜ਼ੂਲ ਗੱਲਾਂ ਨਹੀਂ ਇਹ।
ਤੇ ਇਸ ਕਰਕੇ ਵੀਡੀਓ ਨੂੰ ਜਰੂਰ ਸਾਂਝਾ ਕਰ ਦਿਓ, ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰ ਲਿਓ, ਆਪਣੇ ਕਮੈਂਟ ਜਰੂਰ ਲਿਖ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਅੱਜ ਅਹਿਮ ਮੁੱਦੇ ਨੇ, ਕਾਫੀ 7-8 ਅਹਿਮ ਮੁੱਦੇ ਆ ਜਿਹੜੇ ਤੁਹਾਨੂੰ ਛੋਟੀ ਹੀ ਵੀਡੀਓ ਦੇ ਵਿੱਚ ਕਲੀਅਰ ਕਰ ਦੇਵਾਂਗੇ ਕਿ ਕੌਣ ਕੀ ਕਹਿ ਰਿਹਾ। ਸਾਰੇ ਸਿੱਖ ਕੌਮ ਦੇ ਨਾਲ ਜੁੜੇ ਹੋਏ ਵੱਡੇ ਮੁੱਦੇ ਆ, ਜਿਹੜੇ ਕਿ ਵਿਚਾਰਨ ਵਾਲੇ ਆ, ਜਿਹੜੇ ਕਿ ਗੌਰ ਕਰਨ ਵਾਲੇ ਆ, ਜਿਹੜੇ ਕਿ ਸਾਨੂੰ ਸਾਡੀਆਂ ਅਕਲਾਂ ਤੋਂ ਕੰਮ ਲੈਣ ਵਾਲੇ ਆ। ਜਿਹੜਾ ਸਾਡੇ ਨਾਲ ਹੋਇਆ, ਸਾਨੂੰ ਅੱਜ ਉਹ ਲੋਕ ਚਿੜਾ ਰਹੇ ਆ। ਬੜੇ ਧਿਆਨ ਦੇਣ ਵਾਲੇ ਮੁੱਦੇ ਆ ਤੇ ਕਈ ਅਹਿਮ ਮੁੱਦਿਆਂ ਤੇ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਗੱਲਬਾਤ ਕਰਦੇ ਆ ਕਿ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਬਿਆਨ ਆਇਆ ਕਿ 1984 ਦੇ ਵਿੱਚ ਦਿੱਲੀ ਕਤਲੇਆਮ ਵਿਖੇ ਜਦੋਂ ਕਤਲੇਆਮ ਕੀਤਾ ਰਾਜੀਵ ਗਾਂਧੀ ਨੇ, ਕਹਿੰਦਾ ਉਦੋਂ ਬੀਜੇਪੀ ਨੇ ਕਹਿੰਦਾ ਸਿੱਖਾਂ ਦੀ ਬਾਂਹ ਫੜੀ, ਉਹਨਾਂ ਨੇ ਰੱਖਿਆ ਕੀਤੀ, ਉਹਨਾਂ ਨੇ ਫਲਾਨਾ ਕੀਤਾ, ਉਹਨਾਂ ਨੇ ਧਮਕਾ ਕੀਤਾ। ਮੋਦੀ ਸਾਹਿਬ, ਐਲ ਕੇ ਅਡਵਾਨੀ ਕੌਣ ਸੀ, ਉਹ ਕਿਹਦੇ ਵਿੱਚ ਸੀ? ਮਾਈ ਕੰਟਰੀ ਮਾਈ ਲਾਈਫ ਕਿਤਾਬ ਲਿਖੀ ਆ ਤੇ ਦੁਰਗਾ ਮਾਤਾ ਦਾ ਖਿਤਾਬ ਕਿਹਨੇ ਦਿੱਤਾ ਸੀ? ਅਟਲ ਬਿਹਾਰੀ ਵਾਜਪਾਈ ਨੇ। ਤੇ ਜਿਹੜਾ ਕਿ ਤੁਹਾਡਾ ਅਡਵਾਨੀ ਇਹ ਕਹਿ ਰਿਹਾ ਸੀ ਕਿ ਇਹ ਜਿਹੜਾ ਹਮਲਾ ਹੋਣਾ ਸੀ ਸ੍ਰੀ ਦਰਬਾਰ ਸਾਹਿਬ ਤੋਂ 6 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀ। ਇਹ ਮਾਈ ਕੰਟਰੀ ਮਾਈ ਲਾਈਫ ਜਿਹੜੀ ਕਿਤਾਬ ਲਿਖੀ ਆ, ਉਹਦੇ ਵਿੱਚ ਲਿਖਿਆ ਹੋਇਆਗਾ। ਤੇ ਅੱਜ ਲੋਕਾਂ ਨੂੰ ਤੁਸੀਂ ਬੁੱਧੂ ਨਾ ਬਣਾਓ। ਪਤਾਗਾ ਸਾਡੇ ਕਿ ਸਿੱਖਾਂ ਦਾ ਕਿਹੜਾ ਦੁਸ਼ਮਣ ਆ, ਸਿੱਖਾਂ ਨੂੰ ਕਿਹਨੇ ਚੁਣ ਚੁਣ ਮਾਰਿਆ ਤੇ ਕੌਣ ਮਾਰਿਆ, ਗੁਜਰਾਤ ਦੇ ਵਿੱਚ ਦੰਗੇ ਕਿਵੇਂ ਹੋਏ, ਗੋਧਰਾ ਕਾਂਡ ਕਿਵੇਂ ਵਾਪਰਿਆ, ਬੜਾ ਕੁਝ ਆ ਸਿੱਖਾਂ ਦੇ ਕੋਲ ਆ। ਸਿੱਖ ਅਜੇ ਭੁੱਲੇ ਨਹੀਂ। ਠੀਕ ਆ ਕਿ ਕੁਝ ਦੀ ਜ਼ਮੀਰਾਂ ਮਰ ਜਾਂਦੀਆਂ ਨੇ, ਉਹ ਜ਼ਰੂਰ ਭੁੱਲ ਗਏ ਹੋਣਗੇ। ਅਗਲੀ ਤੁਹਾਨੂੰ ਗੱਲਬਾਤ ਕਰਦੇ ਆ, ਬੜੇ ਧਿਆਨ ਦੇ ਨਾਲ ਸੁਣਨ ਵਾਲੀ ਆ ਸਾਰੀ ਵੀਡੀਓ। ਸਾਰੇ ਵੀਡੀਓ ਦੇ ਵਿੱਚ ਇਹੋ ਜਿਹੇ ਬੜੇ ਮੁੱਦੇ ਆ ਜਿਹੜੇ ਅੱਜ ਆਪਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਦੂਸਰੀ ਖਬਰ ਜੁੜੀ ਆ ਕਿ ਭਾਈ ਸੰਦੀਪ ਸਿੰਘ ਸੰਨੀ, ਕਿ ਜਿਹਨੇ ਪਹਿਲਾਂ ਸੁਧੀਰ ਸੂਰੀ ਨੂੰ ਗੱਡੀ ਚਾੜਿਆ, ਉਸ ਤੋਂ ਬਾਅਦ ਜਿਹੜਾ ਇੱਕ ਬੁੱਚੜ ਆ, ਜਿਹੜਾ ਕਿ ਪਟਿਆਲਾ ਜੇਲ੍ਹ ਦੇ ਵਿੱਚ ਜਿਹੜੀ ਝੜਪ ਹੋਈ ਆ, ਜਿਹੜੇ ਕਿ ਇੱਕ ਸ਼ੇਰ ਨੂੰ ਜਿਹੜੀ ਕਿ ਤਿੰਨ ਜਾਣੇ ਪਏ ਪੁਲਿਸ ਦੇ ਜਿਹੜੇ, ਉਹਨਾਂ ਦੇ ਵਿੱਚ ਇੱਕ ਸੂਬਾ ਸਰਹੰਦ ਆ, ਜਿਹੜਾ ਆਪਣੇ ਆਪ ਨੂੰ ਕਹਾਉਂਦਾ ਸੀ, ਜਿਹਨੇ ਹਜ਼ਾਰਾਂ ਦੇ ਤਾਦਾਦ ਦੇ ਵਿੱਚ ਨੌਜਵਾਨਾਂ ਦਾ ਘਾਣ ਕੀਤਾ ਤੇ ਉਹ ਸੂਰਮੇ ਦੇ ਹੱਥੋਂ ਜਿਹੜਾ ਉਹਨੂੰ ਚਾਟਾ ਛਕਾਇਆ ਗਿਆ ਤੇ ਉਹ ਦੁਸ਼ਟ ਜਿਹੜਾ ਇਸ ਦੁਨੀਆ ਤੋਂ ਨਰਕਾਂ ਨੂੰ ਜਾ ਵੜਿਆ।
ਤੇ ਹੁਣ ਦੱਸਿਆ ਜਾ ਰਿਹਾ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ, ਜਾਣੀ ਕਿ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਵੱਲੋਂ ਉਹਨਾਂ ਨੂੰ ਤਰਨਤਾਰਨ ਸਾਹਿਬ ਤੋਂ ਜਿਹੜੀ ਟਿਕਟ ਦਿੱਤੀ ਜਾਊਗੀ। ਇਹ ਵੱਡੀਆਂ ਚਰਚਾਵਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਭਾਈ ਸੰਦੀਪ ਸਿੰਘ ਸੰਨੀ ਨੂੰ ਜਿਹੜਾ ਤਰਨਤਾਰਨ ਦੀ ਜਿਹੜੀ ਸੀਟ ਤੋਂ ਜਿਹੜਾ ਚੋਣ ਲੜਾਇਆ ਜਾਊਗਾ। ਦੂਸਰੀ ਖਬਰ, ਇਸੇ ਸੰਦੀਪ ਸਿੰਘ ਸੰਨੀ ਦੇ ਪਰਿਵਾਰ ਕਹਿ ਰਿਹਾ ਕਿ ਅਸੀਂ ਜੇਕਰ ਜਿਤਾਇਆ, ਮਾਫ ਕਰਨਾ, ਜੇਕਰ ਅਸੀਂ ਖੜਾ ਕੀਤਾ ਸੰਦੀਪ ਸਿੰਘ ਨੂੰ ਤਾਂ ਅਸੀਂ ਆਜ਼ਾਦ ਚੋਣ ਲੜਾਵਾਂਗੇ, ਚਾਹੇ ਆਜ਼ਾਦ ਲੜੇ ਚਾਹੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵੱਲੋਂ ਲੜੇ। ਪਰ ਮੈਂ ਸਿੱਖ ਕੌਮ ਨੂੰ ਕਹਿਣਾ ਚਾਹਣਾ ਕਿ ਤਰਨ ਤਾਰਨ ਵਾਲਿਓ, ਉਹ ਤੁਹਾਡੇ ਤਰਨ ਤਾਰਨ ਦੇ ਵਿੱਚ ਆ ਜਿਹੜੇ ਇਸ ਸੂਬਾ ਬੁੱਚੜ ਨੇ ਪਤਾ ਨਹੀਂ ਕਿੰਨੇ ਕੁ ਲੱਖਾਂ ਘਰ ਉਜਾੜ ਦਿੱਤੇ, ਸੈਂਕੜੇ ਘਰ ਉਜਾੜ ਦਿੱਤੇ, ਨਾ ਕੋਈ ਹਿੰਦੂ ਛੱਡਿਆ, ਨਾ ਕੋਈ ਮੁਸਲਮਾਨ, ਨਾ ਕੋਈ ਸਿੱਖ, ਨਾ ਕੋਈ ਈਸਾਈ, ਨਾ ਕੋਈ ਹੋਰ ਆ। ਬੜੇ ਤਰਨ ਤਾਰਨ ਸਾਹਿਬ ਦਾ ਏਰੀਆ ਜਿਹੜਾ ਝਬਾਲ ਜਿਹਦੇ ਵਿੱਚ ਥਾਣਾ ਇਹ ਪੈਂਦਾਗਾ ਤੁਹਾਡੇ ਵਿੱਚ ਆ, ਇਹ ਦੁਸ਼ਟ ਉੱਥੇ ਰਿਹਾ, ਬੜੇ ਮੁੰਡਿਆਂ ਦਾ ਕਤਲੇਆਮ ਕੀਤਾ। ਜਾਗਦੀ ਜ਼ਮੀਰ ਵਾਲਿਓ, ਸੰਦੀਪ ਸੰਨੀ ਆਜ਼ਾਦ ਹੋਵੇ ਚਾਹੇ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਹੋਵੇ, ਪਰ ਉਹਨੂੰ ਜਿਹੜਾ ਜਿਤਾਉਣਾ ਤੁਹਾਡਾ ਇੱਕ ਫਰਜ਼ ਬਣਦਾਗਾ, ਕਿਉਂਕਿ ਜਿਹੜਾ ਐਡਾ ਵੱਡਾ ਦੁਸ਼ਟ ਆ, ਐਡਾ ਵੱਡਾ ਜਿਹੜਾ ਦੁਸ਼ਟ ਮਾਰਿਆ, ਤੇ ਜੇਕਰ ਆਪਾਂ ਉਹਨੂੰ ਨਾ ਜਿਤਾ ਸਕੇ ਤਾਂ ਇਹ ਸਮਝ ਲਓ ਕਿ ਸਾਡੀ ਜ਼ਮੀਰਾਂ ਖਤਮ ਹੋ ਚੁੱਕੀਆਂ ਨੇ। ਤਾਂ ਫੇਰ ਨਾ ਕਹੋ ਕਿ ਭਾਈ ਸਾਡੇ ਕੁੱਟ ਪੈਂਦੀ ਆ, ਸਾਡੇ ਡਾਂਗਾਂ ਪੈਂਦੀਆਂ ਨੇ, ਸਾਨੂੰ ਐ ਹੁੰਦਾਗਾ, ਫੇਰ ਲਾਂਭਾ ਦੇਣ ਦੀ ਕੋਈ ਲੋੜ ਨਹੀਂ, ਫੇਰ ਸਿੱਖ ਜਥੇਬੰਦੀਆਂ ਨੂੰ ਪਿੱਟਦੇ ਹੋ। ਬੜੇ ਅੱਜ ਅਹਿਮ ਮੁੱਦੇ ਨੇ ਤੁਹਾਨੂੰ ਜਿਹੜੇ ਸੁਣਾਉਣ ਵਾਲੇ ਆ, ਬੜੇ ਧਿਆਨ ਦੇ ਨਾਲ ਸੁਣੀ ਜਾਣਾ। ਅਗਲੀ ਖਬਰ ਜੁੜੀ ਹੈ, ਕੈਪਟਨ ਅਮਰਿੰਦਰ ਸਿੰਘ ਕੀ ਕਹਿੰਦਾ। ਉਹਨੇ ਲਿਖਿਆ ਕੈਪਟਨ ਅਮਰਿੰਦਰ ਸਿੰਘ ਨੇ, ਕਹਿੰਦਾ ਕਿ ਮੈਂ ਜਦੋਂ ਪ੍ਰਧਾਨ ਮੰਤਰੀ ਚੰਦਰ ਸ਼ੇਖਰ ਕੋਲ ਕਹਿੰਦਾ 21 ਸਿੱਖ ਨੌਜਵਾਨਾਂ ਦਾ ਕਹਿੰਦਾ ਜਿਹੜੇ ਕਿ ਖਾੜਕੂ ਸੀ ਉਹਨਾਂ ਦਾ ਸਰੈਂਡਰ ਕਰਾਇਆ। ਚੰਦਰ ਸ਼ੇਖਰ ਨੇ ਕਿਹਾ ਕਿ ਇਹਨਾਂ ਦਾ ਸਰੈਂਡਰ ਕਰਾਇਆ ਜਾਵੇ, ਇਹਨਾਂ ਨੂੰ ਕੁਝ ਨਹੀਂ ਕਹਿੰਦੇ। ਤੇ ਅੱਜ ਕੈਪਟਨ ਦਾ ਬਿਆਨ ਆ, ਕਹਿੰਦਾ ਉਹਨਾਂ 21 ਸਿੱਖ ਮੁੰਡਿਆਂ ਨੂੰ ਜਿਹੜਾ ਉਸ ਸਮੇਂ ਗੋਲੀਆਂ ਮਾਰ ਕੇ ਜਿਹੜਾ ਸ਼ਹੀਦ ਕਰ ਦਿੱਤਾ, ਮਾਰ ਦਿੱਤਾ। ਇਹ ਕੈਪਟਨ ਦਾ ਅੱਜ ਦਾ ਬਿਆਨ ਆ। ਤੇ ਉਹਨੇ ਅੱਗੇ ਲਿਖਿਆ, ਕਹਿੰਦਾ ਮੈਨੂੰ ਇੰਜ ਲੱਗਦਾ ਕਿ ਮੇਰੇ ਨਾਲ ਬਹੁਤ ਵੱਡਾ ਧੋਖਾ ਹੋਇਆ। ਕਹਿੰਦਾ ਮੈਂ ਉਸ ਘਟਨਾ ਨੂੰ ਯਾਦ ਕਰਕੇ ਕਹਿੰਦਾ ਅੱਜ ਵੀ ਰਾਤ ਨੂੰ ਕਹਿੰਦਾ ਉੱਠ ਖੜਾਉਂਦਾਗਾ। ਜਿਸ ਨੇ ਆਪਣੇ ਹੱਥੀਂ 21 ਮੁੰਡੇ ਸੌਂਪੇ ਹੋਣ ਕਿ ਆਹ ਚੱਕੋ ਭਾਈ 21 ਮੁੰਡੇ ਸਰੈਂਡਰ ਕਰਾਇਆ ਹੋਵੇ, ਤੁਸੀਂ ਉਹਨੂੰ ਗੋਲੀਆਂ ਮਾਰ ਦਿੱਤੀਆਂ। ਹੁਣ ਐਡੀ ਬੇਸ਼ਰਮੀ ਦੀ ਘਟਨਾ ਤੇ ਐਡੀ ਬੇਸ਼ਰਮ ਦੀ ਹੱਦ ਆ ਇਸ ਦੇਸ਼ ਦੇ ਵਾਸਤੇ ਕੀ ਆ? ਕਿਵੇਂ ਅਸੀਂ ਕਹਿ ਦਈਏ ਕਿ ਸਾਡਾ ਇਹ ਦੇਸ਼ ਆ, ਸਾਨੂੰ ਕਿਉਂ ਇੱਥੇ ਮਾਰਿਆ ਜਾ ਰਿਹਾ, ਸਾਡੇ ਨਾਲ ਹੀ ਕਿਉਂ ਗੁਲਾਮੀ ਜਿਹੜੀ ਕਿ ਬਾਰ-ਬਾਰ ਮਹਿਸੂਸ ਕੀਤੀ ਜਾ ਰਹੀ ਆ।
ਤੇ ਅਗਲੀ ਖਬਰ ਤੁਹਾਨੂੰ ਇੱਕ ਹੋਰ ਸੁਣਾ ਦਿੰਦੇ ਆ। ਇੱਥੇ ਬੜਾ ਕੁਝ ਹੋ ਰਿਹਾ ਹੈਗਾ ਤੇ ਤੁਹਾਨੂੰ ਭਾਈ ਬਲਵੰਤ ਸਿੰਘ ਰਾਜੋਆਣਾ ਬਾਰੇ ਜਿਹੜਾ ਸਾਰਾ ਪਤਾ ਹੈਗਾ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਵਾਲੇ ਉਹਦੇ ਤਹਿਤ ਵੀ ਆਪਾਂ ਗੱਲਬਾਤ ਕਰਦੇ ਹਾਂ। ਉਸ ਤੋਂ ਪਹਿਲਾਂ ਇੱਕ ਹੋਰ ਬੇਅਦਬੀ ਦੀ ਜੋ ਘਟਨਾਵਾਂ ਹੋਈਆਂ ਨੇ, ਜਿਹੜਾ ਕਿ ਸੌਦਾ ਸਾਧ ਆ, ਜਿਹੜਾ ਕਿ ਬਲਾਤਕਾਰੀ ਗੁਰਮੀਤ ਰਾਮ ਰਹੀਮ ਡੇਰਾ ਸਰਸਾ, ਜਿਹੜਾ ਕਿ ਸੌਦਾ ਸਾਧ ਕਹਿੰਦੇ ਆ ਉਹਨੂੰ, ਸੁਨਿਆਰੀਆ ਜੇਲ੍ਹ ਦੇ ਵਿੱਚ ਬੰਦ ਆ, ਬਲਾਤਕਾਰ ਤੇ ਜਿਹੜਾ ਕਤਲ ਦੇ ਮਾਮਲੇ ਦੇ ਵਿੱਚ 400 ਜਿਹੜਾ ਹੋਰ ਨੌਜਵਾਨ ਜਿਹੜੇ ਨਪੁੰਸਕ ਬਣਾਏ ਸੀ ਉਹਨੇ, ਜਾਣੀ ਕਿ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿੰਦੇ ਖੱਸੀ ਕੀਤੇ ਸੀ 400 ਨੌਜਵਾਨ ਨਪੁੰਸਕ ਬਣਾ ਕੇ ਉਹਨਾਂ ਨੂੰ ਜਿਹੜਾ 400 ਦਾ ਜਿਹੜਾ ਉਹਦੇ ਉੱਤੇ ਵੀ ਜਿਹੜਾ ਹੁਣ ਮੁਕੱਦਮਾ ਚੱਲ ਰਿਹਾ ਹੈਗਾ ਤੇ ਜਿਹੜਾ ਕੋਰਟ ਨੇ ਆਰਡਰ ਦੇ ਦਿੱਤਾ ਕਿ ਇਹ ਮੁਕੱਦਮਾ ਵੀ ਚਲਾਇਆ ਜਾਵੇ। ਅੱਜ ਉਹਦੇ ਭਗਤਾਂ ਨੂੰ ਸ਼ਰਮ ਨਹੀਂ ਆਉਂਦੀ, ਮਾੜੀ ਮੋਟੀ ਸ਼ਰਮ ਹਯਾ ਮੰਨੋ। ਬਲਾਤਕਾਰ ਦੇ ਵਿੱਚ ਤੁਹਾਡਾ ਸਾਧ ਆ, ਬਲਾਤਕਾਰ ਵਿੱਚ ਤੁਹਾਡਾ ਬਾਬਾ, ਤੁਹਾਡਾ ਰੱਬ ਆ ਜਿਹੜਾ ਜੇਲ੍ਹ ਦੇ ਵਿੱਚ ਆ। ਕਹਿੰਦੇ ਜੀ ਜੇਲ੍ਹ ਆ ਸੁਧਾਰਨ ਗਿਆ ਕਹਿੰਦੇ ਕੈਦੀਆਂ ਨੂੰ, ਤੇ ਕਾਤਲ ਦੇ ਮਾਮਲੇ ਵਿੱਚ ਉਹ ਆ 400 ਨਪੁੰਸਕ ਜਿਹੜੇ ਨੌਜਵਾਨਾਂ ਨੂੰ ਬਣਾਇਆ ਮੁਕੱਦਮਾ, ਉਹ ਵੀ ਜਿਹੜਾ ਦਰਜ ਹੋ ਜਾਣਾਗਾ। ਅਗਲਾ ਜਿਹੜਾ ਪ੍ਰਦੀਪ ਕਲੇਰ ਆ ਖੁਲਾਸੇ ਕਰਦਾ, ਬੇਸ਼ੱਕ ਇਸ ਜ਼ਾਲਮ ਨੇ ਵੀ ਬੰਦੇ ਨੇ ਸਿੱਖ ਕੌਮ ਦਾ ਜਿਹੜਾ ਖੁਰਾ ਖੋਜ ਮਿਟਾਉਣ ਦੇ ਲਈ ਕੋਈ ਕੱਚ ਨਹੀਂ ਛੱਡੀ। ਇਸ ਪ੍ਰਦੀਪ ਕਲੇਰ ਦੇ ਜਿਹੜਾ 164 ਦੇ ਬਿਆਨ ਦਰਜ ਹੋ ਚੁੱਕੇ ਆ, ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਕਰਾਏ ਆ, ਪਰ ਇਹਨੇ ਦੱਸਿਆ ਕਿ ਗੁਰਮੀਤ ਰਾਮ ਰਹੀਮ, ਹਨੀਪ੍ਰੀਤ ਅਤੇ ਹੋਰ ਉਹਦੀ 40 ਜਣਿਆਂ ਦੀ ਜੁੰਡਲੀ ਜਿਹੜਾ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਸਤੇ ਸੌਂਪਿਆ। ਤਾਂ ਮੈਂ ਤੁਹਾਨੂੰ ਦੱਸਦਾ ਕਿ ਪ੍ਰਦੀਪ ਕਲੇਰ ਦਾ ਇਹਦੇ ਵਿੱਚ ਕੀ ਕੀ ਹੱਥ ਰਹੇ ਆ। ਪ੍ਰਦੀਪ ਕਲੇਰ ਕੌਣ ਆ? ਅੱਜ ਉਹਨੂੰ ਬਰੀ ਨਹੀਂ ਕੀਤਾ ਜਾ ਸਕਦਾਗਾ। ਇਹ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਤੋਂ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਰੂਪ ਚੋਰੀ ਹੋਇਆ ਸੀ ਤੇ ਕਰਵਾਇਆ ਕਿਹਨੇ ਸੀ? ਇਸੇ ਪ੍ਰਦੀਪ ਕਲੇਰ ਨੇ। ਇਸ ਨੇ ਬਰਗਾੜੀ ਦੀਆਂ ਗਲੀਆਂ, ਬਰਗਾੜੀ ਦੀਆਂ ਕੰਧਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀਆਂ ਪੋਸਟਾਂ ਉੱਪਰ ਜਿਹੜਾ ਕਿ ਭੱਦੀ ਸ਼ਬਦਾਵਲੀ ਵਰਤੀ ਸੀ, ਇਹ ਸੀ ਪ੍ਰਦੀਪ ਕਲੇਰ ਆ। ਇਹ ਅੱਗੋਂ ਚੱਲੋ, ਇਸ ਨੇ ਬਰਗਾੜੀ ਦੀਆਂ ਗਲੀਆਂ ਵਿੱਚ ਸਾਹਿਬੇ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਨੂੰ ਪਾੜ-ਪਾੜ ਕੇ ਜਿਹੜਾ ਗਲੀਆਂ, ਨਾਲੀਆਂ ਤੇ ਰੂੜੀਆਂ ਦੇ ਵਿੱਚ ਰੋਲਿਆ ਸੀ, ਇਹ ਸੀ ਪ੍ਰਦੀਪ ਕਲੇਰ ਆ, ਜਿਹੜਾ ਅੱਜ ਕਹਿ ਰਿਹਾ ਕਿ ਸਾਨੂੰ ਗਵਾਹ ਬਣ ਰਿਹਾ ਹੈਗਾ ਅੱਜ। ਇਸੇ ਪ੍ਰਦੀਪ ਕਲੇਰ ਨੇ ਮੱਲ ਕੇ ਗੁਰੂ ਸਾਹਿਬ ਭਗਤਾਂ ਕੇ ਬੇਅਦਬੀ ਕਰਵਾਈ। ਇਸੇ ਪ੍ਰਦੀਪ ਕਲੇਰ ਨੇ ਅਕਾਲੀ ਦਲ ਵੱਲੋਂ ਬਣਾਈ ਰਵਨੀਤ ਖੱਟੜਾ ਦੀ ਐਸਆਈਟੀ ਤੇ ਇਸ ਨੂੰ ਲੱਭਿਆ ਅਤੇ ਇਸ ਨੂੰ ਫਿਰ ਭਗੌੜਾ ਕਰਾਰ ਦਿੱਤਾ। 5 ਸਾਲਾਂ ਬਾਅਦ 2024 ਵਿੱਚ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ ਜਾਂਦਾ। ਭਗਵੰਤ ਮਾਨ ਨੇ ਸਜ਼ਾ ਦੇਣ ਦੀ ਬਜਾਏ ਇਸ ਪਾਪੀ ਜ਼ਾਲਮ ਨੂੰ ਕਿ ਜਿਹੜਾ ਮਾਫ ਕਰ ਦਿੱਤਾ ਤੇ ਇਹਨੂੰ 164 ਦੇ ਬਿਆਨਾਂ ਦੇ ਤਹਿਤ ਕਿ ਜੀ ਇਹ ਮੁਕੱਦਮਾ ਚਲਾਊਗਾ, ਜੀ ਇਹ ਗਵਾਹ ਬਣੂਗਾ।
ਜਿਹਨੇ ਇੰਨੇ ਪਾਪ ਆਪ ਕੀਤੇ ਹੋਣ, ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ ਦੇ ਵਿੱਚ ਰੋਲਿਆ ਹੋਵੇ, ਗੁਰੂ ਗ੍ਰੰਥ ਸਾਹਿਬ ਦੇ ਪੋਸਟਰਾਂ ਦੇ ਉੱਪਰ ਭੱਦੀ ਸ਼ਬਦਾਵਲੀ ਵਰਤੀ ਹੋਵੇ, ਗੁਰੂ ਗ੍ਰੰਥ ਸਾਹਿਬ ਨੂੰ ਚੋਰੀਓਂ ਚੁੱਕ ਕੇ ਉੱਤੇ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਧਰਤੀ ਵਿੱਚ ਦੱਬਿਆ ਹੋਵੇ, ਤੇ ਉਹਨੂੰ ਮਾਫ ਕਰ ਦਿੱਤਾ। ਇਹ ਜਿਹੜਾ ਕਿ ਅਰਵਿੰਦ ਕੇਜਰੀਵਾਲ ਕਹਿੰਦਾ ਸੀ ਕਿ 24 ਘੰਟਿਆਂ ਦੇ ਵਿੱਚ ਸਿੱਖਾਂ ਨੂੰ ਅਸੀਂ ਇਨਸਾਫ ਦੇ ਦਾਂਗੇ, ਅਸੀਂ ਇਹਨਾਂ ਨੂੰ ਫਾਹੇ ਟੰਗ ਦਾਂਗੇ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਕਿਹੜਾ ਫਾਹੇ ਟੰਗਿਆ ਗਿਆ, ਮੈਨੂੰ ਇੱਕ ਜਣਾ ਦਿਖਾ ਦਿਓ। ਅਗਲੀ ਬੇਨਤੀ ਸੁਣੋ, ਧਿਆਨ ਦੇ ਨਾਲ ਸੁਣ ਲਿਓ ਵੀਡੀਓ ਨੂੰ। ਹੁਣ ਗੱਲ ਕਰਦੇ ਹਾਂ ਕੌਮ ਦੇ ਉਸ ਸੂਰਮੇ ਭਾਈ ਬਲਵੰਤ ਸਿੰਘ ਰਾਜੋ।